ਵੀ ਉੱਠ ਹਾਂ ਤਾਂ, ਕਿੱਡਾ ਕੰਬਲ ਲੈ ਕੇ ਪਿਆ ਵਾ, ਤੈਨੂੰ ਕੀ ਗੋਲੀ ਵੱਜੀ ਆ?
ਭੈਣ ਤੂੰ ਕਿਹੜੇ ਵੇਲੇ ਆਈ ਸੀ?
ਜਦੋਂ ਤੇਰੀ ਘਰ ਦੀ ਮੇਰੇ ਨਾਲ ਬਾਹਰ ਲੜਨ ਡਈ ਸੀ, ਤੈਨੂੰ ਨਹੀਂ ਪਤਾ ਲੱਗਾ ਕਦੋਂ ਆਈ ਸੀ?
ਉਹ ਮੈਂ ਤੇ ਆਪ ਬਿਮਾਰ ਹੋ ਕੇ ਪਿਆ ਵਾਂ।
ਨਹੀਂ ਤੈਨੂੰ ਕਿਹੜੀ ਬਿਮਾਰੀ ਚੰਬੜੀ ਆ, ਤੂੰ ਮੈਨੂੰ ਦੱਸ ਹਾਂ ਪਹਿਲਾਂ।
ਤੂੰ ਕੰਮ ਦੱਸ ਵੀ ਤੂੰ ਕਿਹੜੇ ਕੰਮ ਆਈ ਆ ਹੁਣ?
ਜੇ ਤਾਂ ਰਾਸ ਨਹੀਂ ਆਉਂਦੀ, ਮੈਂ ਬਥੇਰਾ ਜੀ ਜੀ ਕਰਕੇ ਵੇਖ ਲਿਆ, ਬੜੀ ਇੱਜ਼ਤ ਕਰਦੀ ਰਹੀ ਆਇਆਂ ਦੀ, ਪਰ ਤੁਸੀਂ ਮੇਰਾ ਮੁੱਲ ਨਹੀਂ ਪਾਇਆ।
ਨਹੀਂ ਉਹਨੂੰ ਬਾਹਰ ਕੱਢਿਆ, ਬਾਂਹ ਫੜ ਕੇ ਬਾਹਰ ਕੱਢਿਆ।
ਇਹਨੂੰ ਕਹਿ ਇਹਨੂੰ ਕਹਿ ਬਾਹਰ ਕੱਢ ਕੇ ਦੱਸੇ ਭਲਾ।
ਜਾ ਕੱਢਿਆ ਬਾਹਰ ਉਹਨੂੰ, ਜੇ ਆ ਗਈ ਆ ਉਹ ਤੇ।
ਨੇ ਮੇਰੇ ਕੋ ਨਹੀਂ ਇਹ ਵਾਲੇ ਕੰਮ ਹੁੰਦੇ।
ਹਾਂ ਤੇ ਫਿਰ ਕਿੱਦਾਂ ਦਾ ਬੋਲਦੀਆਂ ਫਿਰ ਗਾੜੀਆਂ ਹੁਣ ਦੇ ਕੋ ਕੰਮ ਦੇ।
ਜ਼ਬਾਨ ਇਹਦੀ ਹੈਗੀ ਆ, ਉਹ ਜੋ ਬੋਲਣ ਨੂੰ ਹੈਗੀ ਆ।
ਦੀਦੀ ਤੁਸੀਂ ਮਜਬੂਰ ਕੀਤਾ ਬੋਲਣ ਨੂੰ।
ਨੀ ਕਾਹਦਾ ਮੈਂ ਮਜਬੂਰ ਕੀਤਾ?
ਤੁਸੀਂ ਹੁਣ ਤੱਕ ਵੀ ਦੱਸੋ ਵੀ ਜੇ ਮੈਂ ਤੁਹਾਡੇ ਗੜੀ ਕਿਤੇ ਜੇ- ਬ- ਜੀ ਤੋਂ ਸਵਾਗ ਤੇ ਬੋਲੀ ਹੋਵਾਂ, ਆਈ ਗਈ ਤੇ ਮੈਂ ਤੁਹਾਡੀ ਪੂਰੀ ਇੱਜ਼ਤ ਕਰਦੀ ਰਹੀ, ਦੀਦੀ ਦੀਦੀ ਕਰਕੇ ਮੈਂ ਬੁਲਾਉਂਦੀ ਰਹੀ, ਪਰ ਤੁਸੀਂ ਸਾਡਾ ਮੁੱਲ ਕੀ ਪਾਇਆ?
ਇਹੋ ਜਿਹੀ ਇੱਜ਼ਤ ਕਰਦੀ ਰਹੀ ਆ ਜਿਹੜੀ ਹੁਣ ਕਰਨ ਡਈ ਆ, ਏਦਾਂ ਹੀ ਬੋਲਦੀ ਰਹੀ ਆ ਅੱਗੇ ਵੀ।
ਉਹ ਦੀਦੀ ਹੁਣ ਮੈਂ ਅੱਕ ਕੇ ਬੋਲੀ ਆ ਤੇ ਨਾ ਮੈਂ ਬੋਲਦੀ ਨਾ ਤੇ ਇਹ ਵਾਲਾ ਕੰਮ ਇਦਾਂ ਹੀ ਚੱਲਦਾ ਰਹਿਣਾ ਸੀ।
ਤੂੰ ਕੋਠੇ ਚੜ ਜਾ, ਕੋਠੇ ਚੜ ਕੇ ਰੌਲਾ ਪਾ ਚੱਲ।
ਮੰਮੀ ਸਾਡੇ ਕੋਲ ਨਹੀਂ ਇਹ ਵਾਲੇ ਕੰਮ ਹੁੰਦੇ, ਠੀਕ ਆ ਨਾ? ਨਾ ਹੀ ਪਿੱਛੇ ਕਦੀ ਕੀਤੇ ਆ ਤੇ ਨਾ ਹੀ ਇਹੋ ਜਿਹੇ ਕੰਮ ਵੇਖੇ ਹੀ ਆ ਜਿੱਦਾਂ ਦੇ ਮੈਂ ਕੰਮ ਇਹ ਘਰ ਦੇ ਵਿੱਚ ਵੇਖਣ ਦਈ ਆ ਕੇ।
ਨਹੀਂ ਤੂੰ ਕਰਨ ਨੂੰ ਤਗੜੀ ਆ, ਤਗੜੀ ਆ ਕਰਨ ਨੂੰ ਤੂੰ ਤੂੰ ਕਰਨਾ ਚਾਹੁੰਦੀ ਸੀ ਉਹਨੂੰ ਵੀ ਮੈਂ ਘਰੋਂ ਕੱਢਾਂਗੀ ਤੇ ਫੇਰ ਹੀ ਮੇਰੀ ਮੇਰੀ ਵਾਰਾ ਖਾਣੀ ਆ।
ਤੁਸੀਂ ਅਕਾ ਕੇ ਕਰਾਇਆ ਅੰਮੀ,
ਨਾ ਤੂੰ ਬਹੁਤੀ ਅੱਕ ਗਈ ਆ ਹਨਾ, ਵੀ ਬਹੁਤੀ ਅੱਕ ਗਈ ਆ ਤੂੰ।
ਜਦੋਂ ਦੋਵੇਂ ਜਾਣੀਆਂ ਤੁਸੀਂ ਰਲ ਜਾਂਦੀਆਂ ਤੁਸੀਂ ਤਾਂ ਸਮਝਦੀਆਂ ਕੁਛ ਨਹੀਂ ਆ।
ਤੇਰੇ ਅੱਖਾਂ ਦਾ ਪਤਾ ਮੈਨੂੰ ਜਿਹੜੇ ਤੂੰ ਅੱਕੀ ਆ ਜਿਹੜੀ ਤੂੰ।
ਆਪਣੀਆਂ ਹੀ ਬਸ ਤੁਸੀਂ ਮਰਜ਼ੀਆਂ ਕਰਨੀਆਂ ਹੁੰਦੀਆਂ। ਮੇਰੀ ਅੱਜ ਤੱਕ ਵੇਖ ਘਰ ਦੇ ਵਿੱਚ ਸੁਣੀ ਤੁਸੀਂ?
ਨੀ ਮੈਨੂੰ ਸਿੰਝ ਪਾਉਣ ਦਾ ਕੋਈ ਸ਼ੌਂਕ ਨਹੀਂ ਹੈਗਾ। ਸਿੰਝ ਪਵਾਈ ਤੇਰੇ ਖਸਮ ਨੇ, ਉਹ ਕਿੱਥੇ ਆ? ਉਹਨੂੰ ਬਾਹਰ ਕੱਢ, ਮੈਂ ਉਹਦੇ ਨਾਲ ਗੱਲ ਕਰਨ ਆਈ ਆ। ਤੇਰੇ ਨਾਲ ਨਹੀਂ ਮੈਂ ਕੋਈ ਗੱਲ ਕਰਨੀ। ਤੈਨੂੰ ਤਾਂ ਬੋਲਣ ਦਾ ਚੱਜ ਹੀ ਹੈ ਨਹੀਂ ਵੀ ਕਿੱਦਾਂ ਬੋਲਣਾ ਵਾ। ਬੋਲਦੀ ਵੇਖ ਗਾੜੀਓ ਕਿੱਦਾਂ ਵਾ, ਅਕਲ ਹੀ ਹੈ ਨਹੀਂ ਕਿਤੇ ਮਾਸਾ ਜਿੰਨੀ ਵੀ ਆਏ ਗਏ ਤੇ ਗਾੜ- ਬੋਲਣਾ ਕਿੱਦਾਂ ਵਾ।
ਚਲੋ ਬਾਕੀ ਕੰਮ ਤੇ ਛੱਡੋ, ਬਥੇਰੀ ਤੁਸੀਂ ਕਰ ਦਿੱਤੀ ਆ ਮੇਰੀ ਰਲ ਮਿਲ ਕੇ ਦੋਵਾਂ ਜਾਣੀਆਂ ਨੇ, ਤੇ ਹੁਣ ਮੈਨੂੰ ਇਹ ਤੁਸੀਂ ਦੱਸੋ ਵੀ ਤੁਸੀਂ ਕਾਹਲੀ ਛਿੰਝ ਪਾਈ ਇੱਥੇ ਆ ਕੇ?
ਨਹੀਂ ਉਹਨੇ ਕਿੱਥੇ ਬਾਹਰ ਨਿਕਲਣਾ ਵਾ, ਹਾਏ ਕੰਬਲ ਲੈ ਕੇ ਪਿਆ। ਜਿੱਦਣ ਦੇ ਪੈਸੇ ਲੈ ਗਈ ਉਦੋਂ ਦਾ ਹੀ ਉਹਦੇ ਅੰਦਰ ਵੜ ਕੇ ਤੇ ਝੋਰਾ ਲੱਗਾ ਉਹਨੂੰ।
ਅੱਗ ਤੇ ਮੰਮੀ ਇਹਨਾਂ ਨੂੰ ਇਹੋ ਹੀ ਲੱਗੀ ਆ ਵੀ ਪੈਸੇ ਕੋ ਲੈ ਗਈ ਆ।
ਇਹੋ ਹੀ ਲੱਗੀ ਆ ਵੀ ਪੈਸੇ ਲੈ ਗਈ ਆ। ਆਹੋ।
ਇਹਨਾਂ ਦੇ ਕਰਤੂਤਾਂ ਨੂੰ ਫੜਈ ਓ ਮੈਂ ਅੱਗੇ ਨਹੀਂ ਮੈਂ ਇੰਨੇ ਚਿਰ ਦੇ ਲੈ ਗਈ। ਇਹਨੂੰ ਤੇ ਮੈਂ ਦੱਸਦੀ ਆ ਨਾ, ਇਹ ਜਿਹੜਾ ਅੰਦਰ ਪਿਆ ਤੇ ਇਹਨੂੰ ਗਾੜੀ ਕਰ ਦਿੰਦਾ ਵਾ।
ਹੁਣ ਬਿਮਾਰ ਬਣ ਗਏ ਸਾਰੇ ਤੇ ਉਹ ਵੀ ਬਣੀ ਆ ਤੇ ਉਹ ਵੀ ਬਣਿਆ ਵਾ।
ਮੰਮੀ ਮੈਂ ਹੀ ਜਾਨੀ ਆ, ਮੈਂ ਜਾ ਕੇ ਪੁੱਛਦੀ ਆ ਉਹਨੂੰ, ਇਹਦੇ ਨਾਲ ਮੈਂ ਕੀ ਗੱਲ ਕਰਨੀ ਆ?
ਪੁੱਛ।
ਆ ਵੇਖ ਲਓ ਮੰਮੀ ਕੰਮ ਇਹਦੇ, ਮੈਨੂੰ ਭਲਾ ਕਾਹਲੀ ਧੱਕਾ ਮਾਰ ਕੇ ਗਈ ਆ।
ਨਹੀਂ ਹੱਥ ਹੀ ਲੱਗ ਗਿਆ ਊਂ ਕਰਕੇ ਕੀ ਹੋ ਗਿਆ, ਧੱਕਾ ਕਿੱਥੋਂ ਵੱਜਾ? ਮੈਂ ਲੱਗੇ ਹੀ
ਤੁਹਾਨੂੰ ਤੇ ਉਹੋ ਚੰਗੀ ਲੱਗਣੀ ਆ ਨਾ ਵੀ ਅਸੀਂ ਨੀ ਤੁਹਾਨੂੰ ਚੰਗੇ ਲੱਗਣੇ, ਵੀ ਉਹੋ ਹੀ ਤੁਹਾਨੂੰ ਚੰਗੀ ਆ।
ਵੀ ਮੈਂ ਲੱਗੇ ਹੀ, ਮੈਂ ਕਿਹੜੀ ਦੂਰ ਸੀਗਾ।
ਜੇ ਹੁਣੇ ਇੱਥੇ ਮੈਂ ਜਾ ਪੈਂਦੀ ਮੂੰਹ ਦੇ ਮੂੰਹ ਤੇ ਫੇਰ
ਬੈਣੀ ਕਦੇ ਡਿੱਗ ਨਹੀਂ ਪਈ ਕਿ ਤੂੰ ਲੈ ਜਾ ਚੁੱਕ ਕੇ ਤੇ ਮੇਰੇ ਕੋਲ ਨੀ ਚਿਰੀ ਜਾਂਦੀ।
ਛੱਡ ਦੋ ਆ ਗੋਭੀ ਵੀ ਨਾਲੇ ਚੀਰ ਲੂੰ ਮੈਂ ਆਪੇ, ਛੱਤੀ ਛੱਤੀ ਗੱਲਾਂ ਸੁਣਾਉਂਦੀ ਏ।
ਆਹ ਨਾਲੇ ਇਹਨੂੰ ਕੰਮ ਕਰਕੇ ਦਓ ਤੇ ਨਾਲੇ ਇਹਦੇ ਕੋਲ ਗੱਲਾਂ ਕਰਾਓ ਇਹਦੇ ਕੋਲ।
ਵੀ ਉੱਠ ਹਾਂ ਤਾਂ, ਕਿੱਡਾ ਕੰਬਲ ਲੈ ਕੇ ਪਿਆ ਵਾ, ਤੈਨੂੰ ਕੀ ਗੋਲੀ ਵੱਜੀ ਆ?
ਭੈਣ ਤੂੰ ਕਿਹੜੇ ਵੇਲੇ ਆਈ ਸੀ?
ਜਦੋਂ ਤੇਰੀ ਘਰ ਦੀ ਮੇਰੇ ਨਾਲ ਬਾਹਰ ਲੜਨ ਡਈ ਸੀ, ਤੈਨੂੰ ਨਹੀਂ ਪਤਾ ਲੱਗਾ ਕਦੋਂ ਆਈ ਸੀ?
ਉਹ ਮੈਂ ਤੇ ਆਪ ਬਿਮਾਰ ਹੋ ਕੇ ਪਿਆ ਵਾਂ।
ਨਹੀਂ, ਤੈਨੂੰ ਕਿਹੜੀ ਬਿਮਾਰੀ ਚੰਬੜੀ ਆ, ਤੂੰ ਮੈਨੂੰ ਦੱਸ ਹਾਂ ਪਹਿਲਾਂ।
ਤੂੰ ਕੰਮ ਦੱਸ ਵੀ ਤੂੰ ਕਿਹੜੇ ਕੰਮ ਆਈ ਆ ਹੁਣ?
ਮੈਂ ਕੰਮ ਉਸੇ ਹੀ ਆਈ ਆ ਜਿਹੜੀ ਤੂੰ ਕਰਤੂਤ ਕੀਤੀ ਆ।
ਕਿਹੜੀ ਕਰਤੂਤ ਕਰ ਲਈ ਆ ਦੱਸ ਮੈਂ ਹੁਣ?
ਜਿਹੜੀਆਂ ਮੇਰੀ ਸੱਸ ਨੂੰ ਵਧਾ ਚੜਾ ਕੇ ਗੱਲਾਂ ਕਰਦਾ ਵਾ ਨਾ, ਉਹੋ ਹੀ ਦੱਸਣ ਆਈ ਆ ਤੈਨੂੰ।
ਉਹ ਸਵੇਰੇ ਮੰਮੀ ਵੀ ਬੋਲ ਕੇ ਗਈ ਆ ਵੀ ਇਹ ਉਹਦੀ ਸੱਸ ਨੂੰ ਤੂੰ ਸਾਰੀਆਂ ਗੱਲਾਂ ਦੱਸਤੀਆਂ। ਮੈਂ ਕਿਹੜੀ ਗੱਲ ਦੱਸਤੀ? ਉਹਨੇ ਤੇ ਮੈਨੂੰ ਫੋਨ ਕੀਤਾ ਸੀ ਵੀ ਸਾਰੇ ਠੀਕ ਠਾਕ ਆ। ਮੈਂ ਠੀਕ ਠਾਕ ਵਾ ਸਾਰੇ, ਮੈਨੂੰ ਕੀ ਪਤਾ ਤੂੰ ਝੂਠ ਮਾਰ ਕੇ ਆਉਣਾ ਵਾ ਘਰੋਂ।
ਨਹੀਂ, ਤੂੰ ਮੈਨੂੰ ਇਹ ਦੱਸ ਵੀ ਮੇਰੀ ਸੱਸ ਦਾ ਫੋਨ ਚੁੱਕਣਾ ਜ਼ਰੂਰੀ ਆ?
ਨਹੀਂ ਤੇ ਤੂੰ ਕੱਲ ਹੀ ਝੂਠ ਮਾਰ ਮਾਰ ਕੇ ਆਉਣੀ ਇੱਥੇ।
ਮੇਰੀ ਮਰਜ਼ੀ, ਮੈਂ ਆਪਣੇ ਘਰੋਂ ਜਿੱਦਾਂ ਮਰਜ਼ੀ ਆਵਾਂ।
ਤੇ ਪਹਿਲਾਂ ਫਿਰ ਸਾਨੂੰ ਦੱਸ ਦਿਆ ਕਰ ਵੀ ਮੈਂ ਆਹ ਝੂਠ ਮਾਰ ਕੇ ਆਈ ਹਾਂ।
ਤੇ ਤੂੰ ਚੁੱਕਿਆ ਹੀ ਨਾ ਕਰ ਫੋਨ। ਮੇਰਾ ਤਾਂ ਤੂੰ ਕਦੀ ਚੁੱਕਿਆ ਨਹੀਂ, ਉਹਦਾ ਬੜੀ ਛੇਤੀ ਫੋਨ ਚੁੱਕਦਾ ਵਾ ਤੂੰ।
ਤੇ ਤੂੰ ਕਿਹੜੀ ਚੱਜ ਦੀ ਖਬਰ ਦੇਣੀ ਹੁੰਦੀ ਹੈ ਕੋਈ ਜੇ ਚੁੱਕ ਲਈ ਇਹਦੇ?
ਆਹੋ, ਉੱਥੇ ਝੂਠੀਆਂ ਸੱਚੀਆਂ ਜੋ ਲਾਉਣੀਆਂ ਹੁੰਦੀਆਂ ਵਾ।
ਉਹ ਮੈਂ ਕੋਈ ਝੂਠੀ ਸੱਚੀ ਨਹੀਂ ਲਾਈ, ਉਹਨੂੰ ਗੱਲ ਹੀ ਦੱਸੀ ਬਸ ਵੀ ਸਾਰੇ ਠੀਕ ਠਾਕ ਹੀ ਆ ਤੇ ਉਹਨੇ ਫੋਨ ਕੱਟਤਾ ਗਾੜੀਆਂ।
ਗੱਲ ਹੀ ਦੱਸੀ, ਉਹਨੂੰ ਦੱਸਣਾ ਤੇ ਜ਼ਰੂਰੀ ਆ ਕਿ
ਦੀਦੀ ਮੇਰੀ ਸੁਣੋ ਗੱਲ, ਤੁਸੀਂ ਪਤਾ ਲੈਣ ਆਏ ਆ ਕਿ ਜਾਂ ਇੱਥੇ ਲੜਾਈ ਕਰਨ ਆਏ ਆ?
ਮੈਂ ਪਤਾ ਲੈਣ ਨਹੀਂ ਆਈ, ਮੈਂ ਲੜਾਈ ਕਰਨੀ ਆਈ ਆ।
ਕਪਾਤੀ ਸਾਰਾ ਤੁਹਾਡਾ ਹੁੰਦਾ ਵਾ।
ਮੇਰਾ ਕਾਹਦਾ ਕਪੱਤ ਵਾ? ਕਪੱਤ ਤੇ ਪਾਇਆ ਇਹਨੇ।
ਜੇ ਅਸੀਂ ਰਾਜੀ ਬਾਜੀ ਆਪਣੇ ਘਰ ਰਹਿੰਦੇ ਆ ਨਾ ਤਾਂ ਸਾਨੂੰ ਰਹਿ ਲੈਣ ਦਿਓ। ਆਹ ਤੁਹਾਡੇ ਗਾੜੀ ਦੋ ਹੱਥ ਜੋੜਦੀ ਆ।
ਨਹੀਂ, ਮੈਨੂੰ ਸਮਝ ਨਹੀਂ ਲੱਗਦੀ ਵੀ ਕਿਹੜੀ ਗੱਲ ਦੀ ਬਿਮਾਰੀ ਐ ਇਹਨੂੰ, ਕਿਹੜੀ ਗੱਲੋਂ ਬਿਮਾਰ ਪਿਆ ਇਹ ਹੁਣ।
ਉਹ ਯਾਰ ਕਿਸੇ ਦਾ ਜੀ ਕਰਦਾ ਵਾ ਕੰਬਲ 'ਚ ਪੈਣ ਨੂੰ ਦੱਸ ਵੀ ਮੈਂ ਮੰਜੇ ਤੇ ਪਿਆ ਰਵਾਂ।
ਦੀਦੀ ਉਹਨਾਂ ਦਾ ਦਿਲ ਕਰਨ ਡਿਆ ਉਹ ਦੱਸ, ਤੁਸੀਂ ਤੇ ਇੱਕੋ ਗੱਲ ਕਰੀ ਜਾਂਦੀ, ਜੋ ਮੰਨ ਲਓ ਤੁਸੀਂ ਨਾ ਠੀਕ ਹੋਵੋ, ਚਾਹੇ ਮੰਮੀ ਨਾ ਠੀਕ ਹੋਵੇ, ਤੇ ਤੁਸੀਂ ਮੰਜੇ ਤੇ ਹੀ ਪੈਣਾ, ਹੋਰ ਤੁਸੀਂ ਕੀ ਕਰਨਾ?
ਆਹੋ, ਤੁਸੀਂ ਤੇ ਹੁਣ ਇਹੋ ਹੀ ਸੁਖਣਾ ਸੁਖਣੀਆਂ ਵਾ ਵੀ ਮੰਮੀ ਵੀ ਮੰਜੇ ਤੇ ਪੈ ਜੇ ਤੇ ਇਹ ਵੀ ਪੈ ਜੇ। ਹੋਰ ਤੁਹਾਡੇ ਕੋਲ ਉਮੀਦ ਵੀ ਕੀ ਆ?
ਦੀਦੀ ਅਸੀਂ ਤੇ ਨੀਗਾ ਇਹ ਕੁਛ ਚਾਹੁੰਦੇ ਹੈਗੇ, ਠੀਕ ਵਾ ਨਾ?
ਇਹੋ ਕੁਛ ਹੀ ਚਾਹੁੰਦੇ ਤੁਸੀਂ।
ਤੁਹਾਨੂੰ ਕੀ ਲੋੜ ਆ ਪੈਣ ਦੀ, ਅਸੀਂ ਜੋ ਪਏ ਆ।
ਅਸੀਂ ਤਾਂ ਬਥੇਰੀ ਸੁੱਖ ਮੰਗਦੇ ਵੀ ਚੱਲ ਆਪਣੇ ਘਰ ਦੀ ਰਹਿਣ, ਤੁਸੀਂ ਵੀ ਇੱਥੇ ਖੁਸ਼ੀ-ਖੁਸ਼ੀ ਆਓ, ਅਸੀਂ ਵੀ ਤੁਹਾਡੇ ਕੋਲ ਜਾਈਏ ਆਈਏ। ਜਦੋਂ ਤੁਸੀਂ ਏਦਾਂ ਆ ਕੇ ਇੱਥੇ ਲੜਾਈ ਪਾਉਂਦੇ ਆ ਨਾ, ਸੱਚੀ ਫਿਰ ਤਾਂ ਮਾਸਾ ਦਿਲ ਨਹੀਂ ਕਰਦਾ, ਜੀ ਕਰਦਾ ਵੀ ਆਪ ਹੀ ਇਹ ਘਰ ਦੇ ਵਿੱਚੋਂ ਨਿਕਲ ਜਾਈਏ।
ਨਹੀਂ, ਮੈਨੂੰ ਪਤਾ ਵਾ ਜਿਹੜੀ ਸੁੱਖ ਮੰਗਦੀ ਆ ਤੂੰ, ਜਿੰਨੀ ਕੁ ਮੇਰੇ ਮੂੰਹ ਤੇ ਮੰਗਣ ਡਈ ਆ ਨਾ, ਇੰਨੀ ਕੁ ਮੇਰੇ ਮਗਰੋਂ ਮੰਗਦੀ ਆ।
ਨਹੀਂ ਅੱਜ ਸੱਚੀ ਗੱਲ ਦੱਸ ਕੇ ਆਈ ਆ ਵੀ ਮੈਂ ਉੱਥੇ ਚੱਲੀ ਆ।
ਨਹੀਂ, ਤੈਨੂੰ ਇਸ ਗੱਲ ਨਾਲ ਕੀ ਲੱਗੇ ਮੈਂ ਸੱਚ ਬੋਲਿਆ ਹੋਵੇ ਜਾਂ ਝੂਠ?
ਦੀਦੀ ਘਰੋਂ ਜਦੋਂ ਘਰੋਂ ਤੁਰਨਾ ਹੁੰਦਾ ਤਾਂ ਸੱਚ ਦੱਸ ਕੇ ਆਇਆ ਕਰੋ ਵੀ ਮੈਂ ਇੱਥੇ ਚੱਲੀ ਆ।
ਆ ਮਾਰ ਕੇ ਫੇਰ ਅੱਜ ਝੂਠ ਹੀ ਆਈ ਆ ਉੱਥੋਂ।
ਉਹ ਮੁੜ ਕੇ ਮਾਸੀ ਇਹਨਾਂ ਨੂੰ ਫੋਨ ਕਰਦੇ ਆ। ਹੁਣ ਉਦਣ
ਇਹ ਮਾਸੀ ਦਾ ਫੋਨ ਚੁੱਕਦਾ ਹੀ ਕਿਉਂ ਆ?
ਲੈ ਦੱਸ,
ਉਹ ਦੱਸ ਚੁੱਕਣਾ ਤੇ ਪੈਂਦਾ ਹੀ ਆ ਹੁਣ।
ਹੁਣ ਫੋਨ ਜਦੋਂ ਸਿਆਣੀ ਬਿਆਣੀ ਕਰਦੀ ਹੋਵੇ ਤੇ ਉਹ ਗਾੜੀਓਂ ਨਾ ਚੁੱਕਣ ਤਾਂ ਉਹਨਾਂ ਵਾਸਤੇ ਕਿੱਡੀ ਕੁ ਸਿਆਣਪ ਆ।
ਜਦੋਂ ਮੈਂ ਫੋਨ ਕਰਦੀ ਆ, ਮੇਰਾ ਤੇ ਤੂੰ ਚੁੱਕਦਾ ਨਹੀਂ, ਉਹਦਾ ਫੋਨ ਬੜੀ ਛੇਤੀ ਚੁੱਕਦਾ।
ਤੇ ਜਾਂ ਕੋਈ ਚੱਜ ਦੀ ਸਲਾਹ ਦਿਆ ਕਰ ਤੇ ਤੇਰਾ ਵੀ ਫੋਨ ਚੁੱਕ ਲਈਏ। ਆਉਣਾ ਤੇ ਸਾਨੂੰ ਖਾਣ ਹੀ ਹੁੰਦਾ ਵਾ ਤੂੰ।
ਬੱਲੇ, ਮਾਸੀ ਤੇ ਬੜੀਆਂ ਚੱਜ ਦੀਆਂ ਸਲਾਹਾਂ ਦਿੰਦੀ ਹੋਣੀ ਆ, ਨਾਲੇ ਤੂੰ ਮਾਸੀ ਨੂੰ ਦਿੰਦਾ ਹੋਣਾ ਵਾ ਜਿਹੜਾ ਉਹਦਾ ਫੋਨ ਚੁੱਕਦਾ ਛੇਤੀ ਦੇ ਨਾਲ। ਅੱਜ ਤੋਂ ਬਾਅਦ ਉਹਦਾ ਫੋਨ ਚੁੱਕਿਆ ਨਾ ਤੇ ਵੇਖੀ।
ਦੀਦੀ, ਜੇ ਉਹਨਾਂ ਨੇ ਕਰਨਾ ਵਾ, ਉਹਨਾਂ ਦਾ ਤੇ ਚੁੱਕਣਾ ਹੀ ਆ। ਇਹ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ?
ਇੱਕ ਦੋ ਵਾਰੀ ਨਹਾ ਚੁੱਕੇ ਤੇ ਉਹ ਆਪੇ ਘਰ ਨੂੰ ਹਟ ਜੂਗੀ। ਪਹਿਲਾਂ ਤੂੰ ਉੱਥੇ ਆਡਾ ਲਾ ਕੇ ਆਈ ਆ, ਹੁਣ ਤੂੰ ਮਗਰੇ ਇੱਥੇ ਆ ਗਈ ਆ ਮੇਰੇ ਨਾਲ ਆਡਾ ਲਾਉਣ।
ਤੇ ਤੁਸੀਂ ਘਰ ਝੂਠ ਬੋਲਦੇ ਗੱਲ ਹੀ ਆ। ਤੁਸੀਂ ਸੱਚ ਦੱਸ ਕੇ ਜਾਇਆ ਕਰੋ।
ਨੀ ਤੈਨੂੰ ਮੇਰੇ ਘਰ ਨਾ ਕੀ ਲੱਗੇ, ਤੂੰ ਦੱਸ ਨਾ।
ਕੁੜੀਏ, ਤੂੰ ਨਾ ਆਂਢ ਗੁਆਂਢ 'ਚ ਸਾਨੂੰ ਬੋਲਣ ਜੋਗਾ ਨੀ ਗਾ ਰਹਿਣ ਦੇਣਾ।
ਤੇ ਤੁਹਾਨੂੰ ਫਿਰ ਇਹ ਘਰ ਨਾਲ ਕੀ ਲੱਗੇ?
ਤੀਜੇ ਦਿਨ ਆਣ ਕੇ ਇੱਥੇ ਤਮਾਸ਼ਾ ਲਾ ਦਿੰਨੀ ਆ ਤੂੰ।
ਜੇ ਮੇਰੀ ਸੁਣੋ ਗੱਲ, ਜਿਹੜੀ ਚੌਧਰ ਹੁੰਦੀ ਹੈ ਨਾ, ਚੌਧਰ ਹੁੰਦੀ ਹੈ ਜਦੋਂ ਕਦੇ ਕੁਵਾਰੇ ਹੋਈਏ ਉਦੋਂ। ਜੇ ਤੁਸੀਂ ਆਖੋ ਵੀ ਵਿਆਹ ਤੋਂ ਬਾਅਦ ਵੀ ਮੈਂ ਸਾਰੇ ਇਹ ਵਾਲੇ ਕੰਮ ਕਰਾਂ ਤੇ ਇਹ ਨਹੀਂ ਤੁਹਾਡੇ ਚੱਲਣੇ ਹੈਗੇ। ਬਥੇਰਾ ਟਾਈਮ ਤੁਸੀਂ ਚਲਾ ਲਈ ਆ।
ਮੇਰੀ ਏਦਾਂ ਹੀ ਚੌਧਰ ਹੀ ਤੇ ਏਦਾਂ ਹੀ ਰਹਿਣੀ ਆ, ਠੀਕ ਆ ਨਾ? ਤੂੰ ਜ਼ੋਰ ਲਾ ਲਾ ਜਿੱਥੇ ਤੇਰੇ ਕੋਲ ਲੱਗਦਾ।
ਦੀਦੀ, ਆਹ ਕੰਮ ਤੇ ਨਹੀਂਗੇ ਚੰਗੇ ਹੈਗੇ, ਫਿਰ ਮੈਂ ਕਿਸੇ ਪਾਸੇ ਨਿਕਲ ਜਾਨੀ ਆ।
ਤੇ ਨਿਕਲ ਜਾ ਨਿਕਲਣਾ ਤੇ, ਮੈਂ ਕਦੋਂ ਕਿਹਾ ਨਾ ਨਿਕਲ? ਪੁਆੜੇ ਹੀ ਸਾਰੇ ਤੇਰੇ ਆ। ਜਦੋਂ ਦੀ ਤੂੰ ਇਹ ਘਰ ਚ ਆਈ ਆ ਨਾ, ਉਦੋਂ ਦਾ ਹੀ ਇਹ ਸਭ ਹੋਣ ਲੱਗਾ ਵਾ। ਪਹਿਲਾਂ ਤੇ ਇਹ ਵੀ ਬੜਾ ਵਧੀਆ ਸੀ, ਤੂੰ ਹੀ ਮਗਰ ਲਾਇਆ ਆ ਕੇ ਉਹਨੂੰ।
ਦੀਦੀ, ਕੀ ਮੈਂ ਇਹਨਾਂ ਨੂੰ ਮਗਰ ਲਾਇਆ ਵਾ? ਹਾਲੇ ਤੇ ਕਈ ਗੱਲਾਂ ਮੈਂ ਇਹਨਾਂ ਨੂੰ ਦੱਸਦੀ ਨਹੀਂ ਆ, ਜੋ ਕੁਛ ਤੁਸੀਂ ਮੇਰੇ ਨਾਲ ਕਰਦੇ ਰਹੇ ਆ।
ਨੀ ਜਿਹੜੀਆਂ ਰਹਿੰਦੀਆਂ ਵਾ ਉਹ ਵੀ ਦੱਸ ਦੇ, ਸਾਹਮਣੇ ਦੱਸ ਮੇਰੇ, ਮੈਨੂੰ ਵੀ ਪਤਾ ਲੱਗੇ ਵੀ ਕਿਹੜੀਆਂ ਰਹਿ ਗਈਆਂ ਦੱਸਣ ਵਾਲੀਆਂ।
ਬਸ ਲੜਾਈ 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 ਤੋਂ ਸਿਵਾ ਤੁਹਾਡਾ ਕੋਈ ਕੰਮ?
ਅਜੇ ਤੂੰ ਕੁਛ ਦੱਸਦੀ ਨਹੀਂ ਬਸ।
ਜਨਮ ਦਿਨ ਤੇ ਜਦੋਂ ਗਏ ਸੀ ਨਾ ਗੋਪੀ ਦੇ, ਤੇ ਸੱਸ ਤੇਰੀ ਰੋਣੇ ਰੋਂਦੀ ਸੀ ਇਹਦੇ ਗਾੜੀ।
ਨੀ ਕਾਹਦੇ ਰੋਣੇ ਰੋਂਦੀ ਸੀ ਉਹ? ਕੀ ਉਹਨੂੰ ਗੋਲੀ ਵੱਜੀ ਸੀ?
ਤੇਰੀ ਜਾਨ ਨੂੰ ਹੀ ਰੋਂਦੀ ਸੀ ਕਿ ਵੀ ਇਦਾਂ ਕਰਦੀ ਓ।
ਬੱਲੇ, ਤਾਂ ਹੀ ਜਾ ਕੇ ਉਹਦੇ ਨਾਲ ਲਾਗੇ ਬੈਠੇ ਸੀਗੇ, ਕਰ ਆਏ ਹੋਣੇ ਚੁਗਲੀਆਂ।
ਦੱਸ ਦੀਦੀ, ਅਸੀਂ ਤੇ ਰਾਜੀ ਬਾਜੀ ਪੁੱਛਣ ਨੂੰ ਬੈਠੇ ਸੀ, ਅਸੀਂ ਇਹ ਥੋੜਾ ਵੀ ਇਦਾਂ ਗੱਲਾਂ ਕਰਨ ਨੂੰ ਬੈਠੇ ਸੀ।
ਬੜੀ ਰਾਜੀ ਬਾਜੀ ਪੁੱਛ ਕੇ ਆਏ ਹੋਣੇ ਆ। ਮੈਂ ਵੀ ਆਖਾਂ ਵੀ ਉਦਣ ਦੇ ਉਹਦੇ ਤੇਵਰ ਕਿਉਂ ਵਿਗੜੇ ਆ, ਮੈਨੂੰ ਨਹੀਂ ਪਤਾ ਵੀ ਤੁਹਾਡੇ ਢਿੱਡ ਚੋਂ ਸਾਰੀਆਂ ਉਹ ਉਹਦੇ ਢਿੱਡ 'ਚ ਪਈਆਂ ਵਾ।
ਉਹ ਜਦੋਂ ਬੰਦਾ ਦੁਖੀ ਹੋਵੇ ਨਾ ਦੀਦੀ, ਤੇ ਉਹਦੇ ਮੂੰਹੋਂ ਬਦੋ ਬਦੀ ਨਿਕਲਦੀਆਂ ਵਾ। ਉਹ ਕੀ ਪਤਾ ਕਿੰਨੀ ਕੁ ਸਤੀ ਹੈ ਤੁਹਾਡੇ ਕੋਲੋਂ।
ਬੱਲੇ ਬੱਲੇ, ਤੁਸੀਂ ਵੀ ਸਤੇ ਹੀ ਹੋ, ਉਹ ਵੀ ਸਤੀ ਹੋ, ਸਾਰੇ ਸਤੇ ਆ ਮੇਰੇ ਤੋਂ ਹਨਾ, ਤੁਸੀਂ ਚੰਗੇ ਰਹਿ ਗਏ ਬਸ।
ਮੇਰੀ ਸੁਣੋ ਗੱਲ, ਤੁਸੀਂ ਆਪਣੇ ਘਰ ਜੋ ਮਰਜ਼ੀ ਕਰਦੇ ਰਿਹਾ ਕਰੋ, ਬਸ ਇੱਥੇ ਆ ਕੇ ਕਪੱਤ ਨਾ ਪਾਇਆ ਕਰੋ। ਕਿਸੇ ਨੇ ਆਂਢ ਗੁਆਂਢ ਨੇ ਰਿਸ਼ਤੇਦਾਰਾਂ ਨੇ ਵੇਖ ਕੇ ਆਖਣਾ, ਖਰੇ ਆ ਜਿਹੜੀ ਮਗਰੋਂ ਆਈ ਇਹ ਨਹੀਂ ਚੰਗੀ ਹੋਣੀ।
ਤੇ ਇਹੋ ਹੀ ਨਹੀਂ ਚੰਗੀ, ਇਹੋ ਹੀ ਨਹੀਂ ਚੰਗੀ, ਇਹ ਚੰਗੀ ਹੋਵੇ ਤਾਂ ਘਾਟਾ ਹੀ ਕਾਹਦਾ।
ਤੁਸੀਂ ਮੈਨੂੰ ਕੱਲ ਹੀ ਬਦਨਾਮ ਕਰਨ ਦੇ ਆ। ਆਹੋ, ਮੈਂ ਹੀ ਨਹੀਂ ਚੰਗੀ ਤੇ।
ਮੈਂ ਉੱਥੇ ਤੈਨੂੰ ਗੋਲੀ ਮਾਰੀ ਸੀ।
ਉਹ ਚੱਲ ਕੋਈ ਗੱਲ ਨਹੀਂ, ਹੁਣ ਜਿਹੜੇ ਕੰਮ ਆਈ ਆ ਨਾ ਉਹ ਸਾਨੂੰ ਦੱਸ ਤੇ ਤਮਾਸ਼ਾ ਨਾ ਲਾਓ।
ਕੰਮ ਮੈਂ ਐਸੇ ਹੀ ਆਈ ਆ ਵੀ ਖਬਰਦਾਰ ਜੇ ਗਾਂਹ ਤੋਂ ਮੇਰੀ ਸੱਸ ਦਾ ਫੋਨ ਚੁੱਕਿਆ ਤੇ ਉਹਨੂੰ ਝੂਠੀਆਂ ਸੱਚੀਆਂ ਦੱਸੀ ਨਾ ਆਇਆ, ਉਹ ਨਹੀਂ ਆਉਣਾ ਤੇ।
ਓਏ ਅਸੀਂ ਉੱਥੇ ਆਉਂਦੇ ਹੀ ਨਹੀਂ ਤੇ ਨਾ ਹੀ ਫੋਨ ਹੀ ਚੁੱਕਦੇ।
ਮੇਰੀ ਸੁਣੋ ਗੱਲ, ਤੁਸੀਂ ਸੱਸ ਨੂੰ ਜਾ ਕੇ ਕਹਿ ਦਿਓ ਕਿ ਮੇਰੇ ਭਰਾ ਨੂੰ ਫੋਨ ਨਾ ਕਰਿਆ ਕਰੇ, ਸਿੱਧੀ ਗੱਲ। ਉਹ ਨਾ ਚੁੱਕਣਗੇ ਫਿਰ ਗਾੜੀ ਨੂੰ ਜਦੋਂ ਉਹ ਕਰੂਗੀ ਨਾ।
ਮੈਂ ਤੇ ਸੱਸ ਨੂੰ ਕਹਿ ਦੂੰਗੀ, ਤੇ ਜੇ ਸੱਸ ਫੇਰ ਵੀ ਕਰੂਗੀ ਤੇ ਇਹਨੂੰ ਵੀ ਇਹਦਾ ਫਰਜ਼ ਬਣਦਾ ਨਾ ਵੀ ਮੈਂ ਨਾ ਚੁੱਕ।
ਨਹੀਂ, ਉਹਨੂੰ ਤੁਸੀਂ ਜਾ ਕੇ ਕਹਿ ਦਿਓ ਵੀ ਤੁਸੀਂ ਫੋਨ ਮੇਰੇ ਭਰਾ ਨੂੰ ਨਹੀਂ ਕਰਨਾ ਹੈਗਾ।
ਭਰਾ ਸਗੋਂ ਉਹਦਾ ਫੋਨ ਚੁੱਕਦਾ ਵਾ ਵੀ ਵਾਵਾ ਪਤਾ ਲੱਗੇ ਹਾਂ ਵੀ ਇੱਥੇ ਆਹ ਕੁਛ ਬਣਦਾ ਵਾ।
ਆ ਤੇ ਭਰਾ ਨਾ ਚੁੱਕੂ ਆਪੇ ਗਾੜੀਓ।
ਮੈਂ ਢੱਕਣ ਢੱਕਦੀ ਰਹਿਨੀ ਆ
ਉਹ ਮੈਨੂੰ ਤੇ ਇੰਨੀ ਗੱਲ ਹੀ ਉਹਨੇ ਪੁੱਛੀ ਵੀ ਸਾਰੇ ਰਾਜੀ ਬਾਜੀ ਆ, ਬਸ ਮੁੜ ਕੇ ਉਹਨੇ ਫੋਨ ਕੱਟਤਾ।
ਤੇ ਤੁਸੀਂ ਫੋਲਣੇ ਫੋਲਿਆ ਕਰੋ ਵੀ ਸਾਡੇ ਇੱਥੇ ਆਹ ਕੁਛ ਚੱਲਦਾ।
ਉਹਨੂੰ ਨਾ ਵਿਚਾਰੇ ਨੂੰ ਗਾੜੀ ਕਿਸੇ ਗੱਲ ਦਾ ਪਤਾ ਤੇ ਨਾ ਕੋ ਹੋਰ।
ਤੇ ਤੂੰ ਹਾਂ ਕੰਮ ਚੱਜ ਦੇ ਕਰਿਆ ਕਰ ਤੇ ਨਾ ਢੱਕਣ ਢੱਕਿਆ ਕਰ।
ਚਾਹੇ ਉਹਨੂੰ ਦੱਸ ਛੱਡ ਦੇ ਪਹਿਲਾਂ ਫੋਨ ਲਾ ਕੇ ਵੀ ਮੈਂ ਝੂਠ ਬੋਲ ਕੇ ਆਉਣਾ ਵਾ।
ਤੂੰ ਵੀ ਵਿਚਾਰੀ ਆ, ਉਹ ਵੀ ਵਿਚਾਰਾ ਵਾ, ਸਾਰੇ ਵਿਚਾਰੇ ਹੀ ਆ।
ਝੂਠ ਬੋਲ ਕੇ ਆਉਣਾ ਵਾ।
ਨਾ। ਪੜਦੇ ਤੁਸੀਂ ਪਹਿਲਾਂ ਆਪ ਰੱਖਦੇ ਆ ਘਰਦਿਆਂ ਤੋਂ, ਤਾਂ ਹੁਣ ਆ ਗਏ ਤੁਸੀਂ ਸਾਡੇ ਦੁਆਲੇ ਹੋ ਗਏ, ਸਾਡਾ ਇਹਦੇ ਵਿੱਚ ਕੀ ਕਸੂਰ ਵਾ?
ਕੋਈ ਚਾਹ ਦਾ ਨਹੀਂ ਹੁੰਦਾ, ਕੋਈ ਪਾਣੀ ਦਾ ਨਹੀਂ ਹੁੰਦਾ, ਲੜਨ ਦਾ ਪਤਾ ਹੀ ਬਸ। ਪਹਿਲਾਂ ਉੱਥੇ ਆਡਾ ਲਾਈ ਆ, ਹੁਣ ਇੱਥੇ ਆ ਕੇ ਬਹਿ ਗਈ ਆ ਬਸ। ਉਹੋ ਜਿਹਾ ਇਹ ਆ ਜਿਹਦੀ ਜ਼ਬਾਨ ਨਹੀਂ ਖੁੱਲਦੀ ਗਾੜੀ।
ਚਾਹ ਪੀਣ ਜਿੰਨੇ ਕ ਪੀਣ ਵਾਲੇ ਕੰਮ ਕਰਨ ਦੇ ਆ, ਹੁਣ ਉਹਨਾਂ ਕੀ ਪਿਆ ਲੈਣਾ ਵਾ ਫਿਰ।
ਮੈਂ ਬਿਮਾਰ ਬਣਿਆ ਵਾ ਤੇ ਜ਼ਬਾਨ ਤੇ ਬੜੀ ਚੱਲਣ ਡਈ ਇਹਦੀ, ਨਾਲ ਤੇਰੀ ਵੀ ਚੱਲਣ ਡਈ।
ਗੂੰਗੇ ਹੋ ਗਏ, ਬਥੇਰਾ ਟਾਈਮ ਕੱਢ ਲਿਆ ਦੀਦੀ, ਹੁਣ ਨੀ ਗਾ ਸਾਡੇ ਕੋਲ ਗੂੰਗੇ ਰਿਹਾ ਜਾਣਾ, ਠੀਕ ਵਾ ਨਾ? ਪਾਓ ਤੁਸੀਂ ਵੀ ਲੰਮੇ।
ਪੈ ਜਾ ਵੇ ਪੈ ਜਾ, ਲੱਲਾ ਕੰਬਲ ਉੱਤੇ ਤੇ ਪੈ ਜਾ ਲੰਮੇ।
ਵੇਲਾ ਤੀਜੇ ਕੁ ਦਿਨ ਆਣ ਕੇ ਨਾ ਤੇ ਆਡਾ ਲਾ ਲੈਂਦੀ ਏ ਇੱਥੇ। ਭੈਣ ਭਰਾਵਾਂ ਦਾ ਕਿੰਨਾ ਪਿਆਰ ਹੁੰਦਾ ਵਾ ਇੱਕ ਦੂਜੇ ਨਾਲ। ਇਹ ਤੇ ਸਾਨੂੰ ਖਾਣ ਨੂੰ ਤੁੱਲੀ ਏ ਵੀ ਸਭ ਕੁਝ ਇੱਥੋਂ ਲੈ ਜਾਵਾਂ। ਜਿੰਨਾ ਚਿਰ ਸਾਡੇ ਦੋਵਾਂ ਜੀਆਂ 'ਚ ਇੱਕ ਅੱਧਾ ਮਰਿਆ ਨਾ ਨਾ ਉਹਨਾਂ ਚਿਰ ਇਹਨੂੰ ਖਲਾਸੀ ਨਹੀਂ ਹੋਣੀ। ਘਰੇ ਕੀ ਸੋਚ ਕੇ ਆ ਜਾਂਦੀ ਏ ਇੱਥੇ, ਜਿੱਦਾਂ ਬੜੇ ਮੁਰੱਬੇ ਹੁੰਦੇ ਆ ਕਿਤੇ ਗਾੜੀ।
ਚੱਲ ਹੁਣ ਡਈ ਆ ਲਾਫਾ ਕਰਨ ਉਹਨਾਂ ਦਾ, ਇਹ ਰੋਕ ਵੀ ਇਦਾਂ ਹੀ ਆਉਣੇ ਆ।
ਮੰਮੀ ਮੇਰੀ ਸੁਣ ਗੱਲ, ਮੇਰੇ ਕੋਲ ਵਾ ਟਾਈਮ ਘੱਟ, ਓਦਾਂ ਮੈਂ ਪੈਲੀ ਜਿਹੜੀ ਹੈ ਨਾ ਦੇ ਕੇ ਜਾਣੀ ਸੀਗੀ।
ਹੂੰ। ਅੱਛਾ। ਹੂੰ।
ਹੁਣ ਤੂੰ ਏਦਾਂ ਕਰੀ ਵੀ ਇਹਨੂੰ ਪੈਲੀ ਨੀ ਗੀ ਵਾਹੁਣ ਦੇਣੀ ਆਪਣੇ ਹਿੱਸੇ ਦੀ,
ਨਹੀਂ, ਜਦੋਂ ਤੜਫਦਾ ਇੰਨਾ ਫਿਰ ਉਹਨੂੰ ਕਿਉਂ ਦੇਣੀ ਆ ਤੇ ਨਾ
ਤੂੰ ਲਾਗੇ ਗਵਾਂਢੀਆਂ ਨੂੰ ਦੇਣੀ ਆ, ਨਾਲੇ ਇਹਨਾਂ ਦੋਵਾਂ ਜੀਆਂ ਦੀ ਅਕਲ ਟਿਕਾਣੇ ਆਊਗੀ। ਕਿੱਦਾਂ ਗਾੜੀਆਂ ਖਾਣ ਪੈਣ ਡੇ, ਓਦਾਂ ਉਹ ਬਿਮਾਰ ਬਣਿਆ ਈ ਓ ਤੇ ਬੋਲਣ ਲੱਗਾ ਚੰਗਾ ਭਲਾ ਵਾ, ਕਿੱਦਾਂ ਜ਼ਬਾਨ ਚੱਲਣ ਡਈ ਉਹਦੀ।
ਅਕਲ ਤੇ ਜਿਹੜੀ ਉਹਨੂੰ ਨਹੀਂ, ਪੈਲੀ ਦੇਣੀ ਨਹੀਂ ਇਹਨੂੰ ਅਸੀਂ ਵਾਹੁਣ ਵਾਸਤੇ, ਜੇ ਅਸੀਂ ਜਿਹਨੂੰ ਮਰਜ਼ੀ ਦੇ ਦਈਏ ਨਾ ਦੇ ਦਈਏ, ਇਹਨੂੰ ਕੀ ਲੱਗੇ?
ਇਹਨੂੰ ਪਤਾ ਵੀ ਫੇਰ ਹੀ ਲੱਗਣਾ ਵਾ, ਏਦਾਂ ਨੀ ਇਹਨਾਂ ਨੂੰ ਸਮਝ ਆਉਣੀ ਹੈਗੀ।
ਫੇਰ ਹੀ ਪਤਾ ਲੱਗਣਾ ਇਹਨਾਂ ਨੂੰ। ਉਹੜੀ ਰੌਲਾ ਪਾਉਂਦੀ ਆ ਨਾਲ ਇੰਨਾ, ਮੈਂ ਉਹਦੀਆਂ ਚ ਘੱਟ ਹੀ ਪਾਇਆ ਕਰੂਗੀ ਫਿਰ।
ਚੰਗਾ ਭਲਾ ਹੁੰਦਾ ਸੀ ਪਹਿਲਾਂ, ਜਦੋਂ ਦੀ ਇਹ ਆ ਗਈ ਹੈ ਨਾ ਉਦੋਂ ਦਾ ਬਸ ਉਹਦਾ ਵੀ ਬੇੜਾ ਗਰਕ ਕਰਕੇ ਰੱਖ ਦਿੱਤਾ ਵਾ ਇਹਨੇ।
ਨਾ ਰਾਤਾ ਵਾ ਕ
ਮਾਂ ਨੂੰ ਮਾਂ ਨਹੀਂ ਸਮਝਦਾ, ਉਹ ਭੈਣ ਨੂੰ ਭੈਣ ਨਹੀਂ ਸਮਝਦਾ ਕਿਤੇ।
ਚੱਲ ਇੰਨਾ ਖਾ ਪਨਾ ਬਹੁਤਾ ਤੇ ਮੈਂ ਚਾਹ ਬਣਾ ਕੇ ਲਿਆਉਣੀ ਆ ਤੇਰੇ ਵਾਸਤੇ।
ਉਹ ਨਹੀਂ ਮੰਮੀ, ਚਾਹ ਨੀ ਗੀ ਮੈਂ ਪੀਣੀ, ਉਹ ਗਏ ਸੀ ਬੈਂਕ ਦੇ ਵਿੱਚ ਤੇ ਮੈਂ ਮਗਰੋਂ ਹੀ ਆਈ ਆ, ਉਹਨਾਂ ਨੂੰ ਨਹੀਂ ਪਤਾ।
ਹੈਂ ਹਾਂ,
ਜੇ ਉਹ ਆ ਗਏ ਨਾ ਤੇ ਉਹਨੇ ਤੇ ਫੇਰ ਬੜਾ ਤਾਂ ਠਾਂ ਮੰਮੀ, ਉਹਨੇ ਆ ਕੇ ਫੇਰ ਬੋਲਣਾ ਵਾ ਵੀ ਕਿੱਥੇ ਗਈ ਆ, ਤੇ ਮੈਂ ਉਹਦੇ ਮਗਰੋਂ ਮਗਰੋਂ ਘਰ ਚਲ ਜੂੰਗੀ ਤੇ ਉਹਨੂੰ ਪਤਾ ਹੀ ਨਾ ਲੱਗੂਗਾ।
ਉਹ ਚੱਲ ਕੋਈ ਨੀ, ਚਾਹ ਤੇ ਘੁੱਟ ਪੀ ਜਾ, ਬਣਾਉਣੀ ਆ ਮੈਂ।
ਉਹ ਨਹੀਂ ਮੰਮੀ ਬਹਿ ਤੂੰ, ਕੋਈ ਨਹੀਂ ਚਾਹ ਮੈਂ ਘਰੇ ਜਾ ਕੇ ਪੀ ਲੂੰਗੀ। ਚੱਲ ਠੀਕ ਆ ਚੰਗਾ।
ਹਾਂ, ਨਾ ਕੋਈ ਚਾਹ ਨਾ ਪਾਣੀ ਤੇ ਇਸ ਤਰ੍ਹਾਂ ਕੁੜੀ ਘਰੋਂ ਚੱਲ ਗਈ ਆ। ਉਹਨੂੰ ਵੀ ਛੱਟਣ ਨੇ ਕਿਤੇ ਆ ਕੇ ਤੇ ਬਾਹਰ ਨਿਕਲ ਕੇ ਵੇਖਿਆ ਵੀ ਮੈਂ ਚੱਲ ਘੁੱਟ ਚਾਹ ਹੀ ਬਣਾ ਕੇ ਪਿਆਲ ਦੇਵਾਂ ਉਹਨੂੰ। ਕੋਈ ਨੀ, ਇਹਨਾਂ ਦੀ ਲੈਣੀ ਆ ਖਬਰ ਅੰਦਰ ਚੱਲ ਕੇ ਵੀ ਪਹਿਲਾਂ ਕੀ ਕਰਦੇ ਆ ਤੇ ਕੀ ਘੁੰਮਦੇ ਆ ਇਹ।
ਰਮਨਾ ਤੇ ਜੰਦਰਾ ਵੱਜਾ।
ਜਿੰਦਾ ਵੱਜਾ ਵਾ, ਸਕੂਟਰੀ ਵੀ ਹੈ ਨਹੀਂ ਆ। ਇਹ ਕਿੱਥੇ ਚਲ ਗਈ ਮਗਰੋਂ?
ਮਹਾਰਾਜ ਜਾਣਿਆ ਵੇਖ ਲਾ ਤੇਰੇ ਹੁੰਦਿਆਂ ਜੰਦਰਾ ਵੱਜਾ।
ਜੇ ਜਾਣਾ ਵਾ ਤੇ ਤੁਹਾਨੂੰ ਫੋਨ ਹੀ ਕਰ ਜਾਂਦੀ। ਚਾਬੀ ਚੂਬੀ ਵੀ ਨੀ ਕਿਤੇ ਰੱਖੀ ਲੱਗਦਾ।
ਉਹਨੇ ਦੱਸ ਕੇ ਜਾਣਾ ਸੀ।
ਹੁਣ
ਹੁਣ ਉਡੀਕ ਲੈਨੇ ਫਿਰ ਬਹਿ ਹੀ ਨੇ ਇੱਥੇ।
ਦੱਸ ਡੀਕ ਹੀ ਲੈਨੇ ਆ, ਅਸੀਂ ਉਧਰ ਨੂੰ ਚਲ ਗਏ ਤੇ ਇਹਦਾ ਫਰਜ਼ ਨਹੀਂ ਬਣਦਾ ਵੀ ਡੀਕ ਲਾਂ ਮੈਂ, ਕੋਈ ਭੈਣ ਭਰਾ ਹੀ ਮਗਰੋਂ ਆ ਜਾਂਦਾ ਵਾ।
ਵੀ ਉਹ ਤਾਂ ਤੇਰੀ ਗੱਲ ਠੀਕ ਆ, ਪਰ ਹੁਣ ਕੀ ਕਰਨਾ ਫਿਰ ਜਦੋਂ ਚਲੀ ਗਈ ਆ।
ਦਸ ਬੰਦਾ ਦੱਸ ਕੇ ਤੇ ਜਾਂਦਾ ਨਾ, ਸ਼ਦਾਈਆਂ ਵਾਂਗੂ ਬੈਠੇ ਰਵਾਂਗੇ। ਕੀ ਪਤਾ ਅੱਧੇ ਘੰਟੇ ਨੂੰ ਆਉਣਾ ਕਿ ਘੰਟੇ ਨੂੰ ਆਉਣਾ, ਗਈ ਕਿੱਥੇ ਆ ਜਦੋਂ ਪਤਾ ਹੀ ਨਹੀਂ ਆ।
ਅਜੇ ਤੇ ਮੁ- ਮੁੰਡੇ ਨੇ ਆਉਣਾ ਸਕੂਲੋਂ ਪੜ੍ਹ ਕੇ।
ਰਹੂਗਾ ਕਿ ਇਹਦੀ ਜਾਨ ਨੂੰ ਆਉਣਾ ਉਹਨੇ ਤੇ।
ਤੇ ਜੇ ਤੂੰ ਜਾਣਾ ਵਾ ਤਾਂ ਦੱਸ ਦੇ ਜਾ ਵੀ ਮੈਂ ਚੱਲੀ ਆ।
ਇਹੋ ਤਾਂ ਗੱਲਾਂ ਵਾਂ ਵਿੱਚ। ਸ਼ਦਾਈ ਸਮਝਿਆ ਵਾ, ਉਹ ਤਾਂ ਮੌਕਾ ਲੱਭਣ ਡਈ ਹੋਣੀ ਆ ਵੀ ਘਰੋਂ ਗਏ ਆ ਤੇ ਚੱਲ ਮੇਰਾ ਦਾ ਲੱਗੇ ਮੈਂ ਜਾਵਾਂ।
ਚੱਲ ਕੋਈ ਨਾ, ਉਡੀਕ ਲੈਨੇ, ਕੀ ਕਰਨਾ।
ਡੀਕੀ ਜਾਓ ਬੈਠੇ।
ਮੰਮੀ ਤੁਸੀਂ ਕਦੋਂ ਕਦੇ ਆਏ?
ਸਾਨੂੰ ਐਂ ਤਾਂ ਵੀਹ ਪੰਜੀ ਮਿੰਟ ਹੋ ਗਏ ਆ ਡੀਕਣ ਡਏ ਆ, ਤੇ ਤੂੰ ਕਿੱਥੇ ਗਈ ਸੀ?
ਮੈਂ ਨਾ ਬੁਖਾਰ ਜਿਹਾ ਹੋ ਗਿਆ ਤੇ ਮੈਂ ਦਵਾਈ ਲੈਣ ਚਲ ਗਈ ਸੀ। ਮੈਂ ਚੱਲ ਭੱਜ ਕੇ ਦਵਾਈ ਲੈ ਆਉਣੀ।
ਦਵਾਈ?
ਪੁੱਤ ਦਰਵਾਜ਼ਾ ਤੇ ਖੋਲ, ਲੀੜਾ ਕੱਪੜਾ ਤੇ ਲਾਈਏ।
ਕੋਈ ਨੀ ਡੈਡੀ, ਖੋਲ ਦਿੰਦੀ ਆ, ਚਾਬੀ ਤੇ ਉੱਥੇ ਹੀ ਪਈ ਸੀ ਤੇ ਤੁਸੀਂ ਖੋਲ ਲੈਂਦੇ।
ਚੱਲ ਖੋਲੋ ਫਿਰ, ਮੈਂ ਵੇਖਾਂ ਨਾਲੇ ਡੰਗਰਾਂ ਦਾ ਕੋਈ ਹਿਸਾਬ ਆ।
ਤੇ ਸਾਨੂੰ ਚਾਬੀ ਦਾ ਕਿੱਥੋਂ ਪਤਾ ਲੱਗਣਾ ਸੀ ਵੀ ਕਿੱਥੇ ਪਈ ਆ? ਜਾਂ ਤਾਂ ਤੂੰ ਫੋਨ ਕਰਕੇ ਦੱਸ ਦਿੰਦੀ, ਤੇ ਨਾਲੇ ਦਵਾਈ ਲੈਣ ਤੂੰ ਕਿੱਥੋਂ ਗਈ ਆ?
ਇੱਥੋਂ ਹੀ ਗਈ ਸੀ, ਅੱਡੇ ਤੋਂ ਹੀ, ਹੋਰ ਕਿੱਥੇ ਜਾਣਾ ਸੀ ਮੈਂ?
ਅੱਧਾ ਘੰਟਾ ਤਾਂ ਸਾਨੂੰ ਹੋ ਗਿਆ ਆਇਆਂ ਨੂੰ, ਤੇ ਪਿੰਡ ਇੰਨਾ ਚਿਰ?
ਹਾਏ ਤੇ ਮੰਮੀ ਉੱਥੇ ਰਸ਼ ਪਤਾ ਕਿੰਨਾ ਹੁੰਦਾ ਵਾ।
ਦਲਜਿੰਦਰ ਝੂਠ ਘੱਟ ਹੀ ਬੋਲ, ਦੂਰ ਨੇੜੇ ਕਿਤੇ ਗਈ ਹਾਂ।
ਹਾਏ ਮੰਮੀ, ਹਰ ਗੱਲ ਤੇ ਮੈਂ ਝੂਠ ਬੋਲਦੀ ਆ।
ਨਾ ਬੁਖਾਰ ਸਾਡੇ ਮਗਰੋਂ ਚੜਨਾ ਸੀ, ਤੂੰ ਡੀਕ ਲੈਂਦੀ, ਸ਼ਹਿਰ ਤੇ ਨਹੀਂ ਕੋਠਾ ਪਾ ਲੈਣਾ ਸੀ, ਘਰੇ ਹੀ ਆਉਣਾ ਸੀ।
ਚੜਿਆ ਤੇ ਮੈਨੂੰ ਉਦੋਂ ਹੀ ਸੀ, ਪਰ ਤੁਸੀਂ ਮੇਰੀ ਸੁਣਦੇ ਤੇ ਫੇਰ ਹੀ ਮੈਂ ਤੁਹਾਨੂੰ ਦੱਸਦੀ ਨਾ।
ਕਿੱਦਾਂ ਸੌਣਾ ਸੀ? ਦਿਵਾਲੇ ਤੇ ਮੇਰੇ ਹੋ ਗਈ ਹਾਂ।
ਅ ਚਲੋ ਠੀਕ ਆ ਬਾਬਾ, ਤੁਸੀਂ ਸੱਚੇ ਤੇ ਮੈਂ ਝੂਠੀ, ਬਸ ਠੀਕ ਆ ਨਾ। ਚਲੋ ਮੈਂ ਖੋਲਦੀ ਆ ਦਰਵਾਜ਼ਾ, ਚਾਬੀ ਤੇ ਉੱਥੇ ਪਈ ਸੀ ਉਦਾਂ ਹੀ, ਬਸ ਸਾਹਮਣੇ ਚਾਬੀ ਪਈ ਆ ਤੇ ਉਹ ਵੀ ਨੀ ਲੱਭਣ ਡਈ।
ਫਿਰ ਦੱਸ ਕੇ ਜਾਈਦਾ ਹੁੰਦਾ ਨਾ ਜਿੱਦਣ ਕਿਤੇ।
ਤੇ ਆਪ ਵੀ ਵੇਖ ਲਈਦੀ ਹੋਈਦੀ ਆ ਨਾ ਵੀ ਕੋਈ ਚੀਜ਼ ਹੈਗੀ ਹੈ ਕਿ ਨਹੀਂ ਹੈਗੀ।
ਆਪ ਮੈਨੂੰ ਸੁਪਨਾ ਆਉਣਾ ਸੀ ਵੀ ਕਿੱਥੇ ਰੱਖ ਕੇ ਗਈ ਆ ਤੂੰ। ਨਾਲੇ ਚੋਰ ਨਾਲੇ ਚਤਰ, ਚਲਾਕੀਆਂ ਸਾਰੀਆਂ ਤੈਨੂੰ ਹੀ ਆਉਂਦੀਆਂ।
ਸਾਹਮਣੇ ਚਾਬੀ ਲੱਭਣ ਡਈ ਆ ਤੇ ਉਹ ਨਹੀਂ ਦਿਖੀ ਵੀ ਚਾਬੀ ਕਿੱਥੇ ਆ।
ਤੈਨੂੰ ਦੇਖ ਪਈ ਨਾ ਤੂੰ ਖੋਲ ਲਿਆਣ ਕੇ, ਵੇਖ ਕਿੱਦਾਂ ਜ਼ਬਾਨ ਚੱਲਦੀ ਪਟਰ ਪਟਰ ਇਹਦੀ।
ਹੋਰ ਦਿਲਬਾਗ, ਸਭ ਠੀਕ ਠਾਕ ਆ ਨਾ? ਆਪਣਾ ਵੀ ਪੁੱਤ ਵਧੀਆ, ਸਭ ਠੀਕ ਠਾਕ ਆ। ਮੰਮੀ ਵੀ ਠੀਕ ਆ, ਉਹ ਵੀ ਠੀਕ ਆ, ਬੱਚੇ ਵੀ ਠੀਕ ਆ, ਸਭ ਠੀਕ ਠਾਕ ਵਾ। ਤੇ ਮੈਂ ਤਾਂ ਪੁੱਤ ਕਿੰਨੇ ਦਿਨਾਂ ਦਾ ਤੇਰਾ ਫੋਨ ਉਡੀਕਣ ਡਿਆ ਸੀ ਤੇ ਤੂੰ ਫੋਨ ਨਹੀਂ ਕੀਤਾ। ਓਏ ਆਹੋ, ਫਿਰ ਕੰਮ ਤੋਂ ਥੱਕੇ ਥੁੱਕੇ ਆਉਂਦੇ ਜੇ, ਫਿਰ ਸੋਚੀਦਾ ਵੀ ਨਹਾ ਨੂਹ ਕੇ ਲੰਮੇ ਪੈ ਜਾਈਏ। ਅੱਛਾ ਅੱਛਾ। ਉਹ ਮੇਰੀ ਗੱਲ ਸੁਣ ਪੁੱਤ, ਮੈਂ ਤੇਰੇ ਨਾਲ ਇੱਕ ਗੱਲ ਕਰਨੀ। ਦਲਜਿੰਦਰ ਨੂੰ ਪੈਸੇ ਤੂੰ ਭੇਜੇ ਆ? ਅੱਛਾ ਅੱਛਾ, ਤਨਖਾਹ ਹੀ ਨਹੀਂ ਮਿਲੀ। ਠੀਕ ਆ। ਅੱਛਾ, ਦੋ ਮਹੀਨੇ ਦੇ ਥੱਲੇ ਰੱਖ ਕੇ ਤੇ ਬਾਅਦ 'ਚ ਫਿਰ ਦਿੰਦੇ ਆ। ਅੱਛਾ, ਮਿਲਣੀ ਆ ਤੀਜੇ ਮਹੀਨੇ 'ਚ। ਠੀਕ ਆ। ਉਹ ਮੈਂ ਪੁੱਤ ਤੈਨੂੰ ਤਾਂ ਪੁੱਛਿਆ ਵਾ, ਮੈਨੂੰ ਨਾ ਪੈਸਿਆਂ ਦੀ ਥੋੜ੍ਹੀ ਜਿਹੀ ਲੋੜ ਸੀ ਤੇ ਮੈਂ ਕਿਹਾ ਚੱਲ ਜੇ ਪਾਏ ਹੋਣ ਤੇ ਫਿਰ ਮੈਂ ਦਲਜਿੰਦਰ ਕੋਲ ਮੰਗ ਲੈਂਦਾ। ਹਾਂ ਹਾਂ।
ਨਹੀਂ ਨਹੀਂ ਨਹੀਂ, ਕਿਸੇ ਕੋਲ ਨਾ ਫੜ ਕੇ ਮੇਰਾ ਪੁੱਤ ਭੇਜੀ। ਚੱਲ ਜਦੋਂ ਤੇਰੇ ਕੋਲ ਹੋਣਗੇ ਤੂੰ ਉਦੋਂ ਭੇਜ ਦੀ, ਉਹਨਾਂ ਚਿਰ ਮੈਂ ਸਾਰ ਲੈਣਾ ਕਿਤੇ ਨਾ ਕਿਤੇ ਲੈ ਕੇ। ਹਾਂ ਹਾਂ, ਉਹ ਆਹੋ, ਇੱਦਾਂ ਲੋੜ ਹੀ ਘਰੇ ਹੀ ਥੋੜ੍ਹੀ ਜਿਹੀ ਕਿ ਸਮਾਨ ਸਮੂਨ ਲਿਆਉਣ ਵਾਲਾ ਸੀ। ਮੈਂ ਕਿਹਾ ਚੱਲ ਮੈਂ ਪੁੱਛਣਾ ਦਿਲਬਾਗ ਨੂੰ ਵੀ ਜੇ ਤੂੰ ਭੇਜਿਆ ਤੇ ਮੈਂ ਦਲਜਿੰਦਰ ਕੋਲ ਲੈ ਲੈਣਾ। ਅੱਛਾ, ਨਹੀਂ ਭੇਜੇ ਫਿਰ ਹੈਂ? ਚੱਲ ਜਦੋਂ ਭੇਜੇਗਾ ਨਾ ਤਾਂ ਮੈਨੂੰ ਫੋਨ ਜ਼ਰੂਰ ਕਰਦੀ। ਠੀਕ ਆ, ਠੀਕ ਠੀਕ, ਚੰਗਾ, ਓਕੇ ਓਕੇ। ਗੱਲ ਤੇ ਰਮਨ ਦੀ ਸਹੀ ਆ, ਕਹਿੰਦੀ ਵੀ ਇਹਦੇ ਕੋਲ ਲੱਖ ਰੁਪਈਆ ਕਿੱਥੋਂ ਆ ਗਿਆ? ਨਾ ਇਹਦੇ ਪੇਕੇ ਦੇਣ ਜੋਗੇ, ਇੰਨੇ ਜੋਗੇ ਤੇ ਹੈ ਹੀ ਨਹੀਂ ਉਹ। ਕੋਈ ਨਹੀਂ, ਕਰਦੇ ਇਹਦਾ ਵੀ ਪਤਾ ਵੀ ਕਿੱਥੋਂ ਆਇਆ। ਕਰਦਾ ਵਾਂ ਮੈਂ ਦੱਸਣਾ ਵੀ ਰਮਨ, ਦਿਲਬਾਗ ਦਾ ਮੈਨੂੰ ਆਇਆ ਸੀ ਫੋਨ ਤੇ ਉਹ ਤਾਂ ਕਹਿੰਦਾ ਮੈਂ ਪੈਸੇ ਭੇਜੇ ਨਹੀਂ ਆ। ਰਮਨ ਨਾਲ ਕਰਦਾ ਗੱਲ ਜਾ ਕੇ।